ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਖਾਲਸੇ ਦਾ ਬਹੁਤ ਹੀ ਪਵਿੱਤਰ ਦਿਹਾੜਾ ਹੋਲਾ ਮਹੱਲਾ ਹੈ, ਜੋ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸ਼ਮੇਸ਼ ਪਿਤਾ ਜੀ ਪਾਸੋਂ ਮਨਾਉਣਾ ਆਰੰਭ ਕੀਤਾ ਗਿਆ। ਮੈਨੂੰ ਜਿੱਥੋਂ ਤੱਕ ਬਾਣੀ ਪੜ੍ਹ ਕੇ ਮਨ ਨੂੰ ਸੰਤੁਸ਼ਟੀ ਹੋਈ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਾਹਰੀ ਰੰਗਾਂ ਦੀ ਕੋਈ ਵੀ ਗੱਲ ਨਹੀਂ ਕੀਤੀ ਗਈ। ਜਿਤਨੀ ਕੁ ਵੀ ਤੁਸ਼ ਮਤ ਅਨੁਸਾਰ ਦਾਸ ਨੇ ਬਾਣੀ ਪੜ੍ਹੀ ਹੈ ਜਾਂ ਗੁਰੂ ਸਾਹਿਬ ਜੀ ਦਾ ਜੋ ਉਪਦੇਸ਼ ਹੈ, ਉਹਦੇ ਅਨੁਸਾਰ ਪਾਤਸ਼ਾਹ ਜੀ ਨੇ ਜਿਤਨੀ ਵੀ ਰੰਗਾਂ ਦੀ ਗੱਲ ਕੀਤੀ ਹੈ, ਉਹ ਸਾਰੀ ਨਾਮ ਰੰਗ ਦੀ ਗੱਲ ਕੀਤੀ ਹੋਈ ਹੈ ਕਿ ਨਾਮ ਰੰਗ ਕਿਸ ਤਰ੍ਹਾਂ ਚੜ੍ਹਦਾ ਹੈ। ਗੁਰੂ ਸਾਹਿਬਾਨਾਂ ਨੇ ਕਿਹੜੇ ਰੰਗ ਦੀ ਗੱਲ ਕੀਤੀ ਹੈ, ਆਪਾਂ ਪਹਿਲਾਂ ਉਹਦੇ ਤੇ ਵਿਚਾਰ ਕਰੀਏ। ਪਾਤਸ਼ਾਹ ਜੀ ਦਾ ਫਰਮਾਨ ਹੈ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਕਿ ਇਹ ਜਿਹੜਾ ਨਾਮ ਦਾ ਰੰਗ ਹੈ, ਸੂਹਾ ਰੰਗ ਜਿਨ੍ਹਾਂ ਨੂੰ ਚੜ੍ਹਦਾ ਹੈ, ਉਹ ਕਦੇ ਵੀ ਦੁਬਾਰਾ ਉਤਰਦਾ ਨਹੀਂ। ਬੜੇ ਹੀ ਵੱਡਿਆਂ ਭਾਗਾਂ ਦੇ ਨਾਲ ਇਹ ਰੰਗ ਜਿਹੜਾ ਚੜ੍ਹਨਾ ਆਰੰਭ ਹੁੰਦਾ ਹੈ, ਚੜ੍ਹਦਾ ਹੈ। ਜਦੋਂ ਗੁਰੂ ਕੀ ਸੰਗਤ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਗੁਰੂ ਕੀ ਸੰਗਤ ਦੇ ਵਿੱਚ ਜਾ ਕਰਕੇ ਬੈਠਦੇ ਹਾਂ, ਗੁਰੂ ਕੀ ਹਜ਼ੂਰੀ ਦੇ ਵਿੱਚ ਬੈਠਦੇ ਹਾਂ, ਫਿਰ ਹੀ ਰੰਗ ਜਿਹੜਾ ਹੈ ਚੜ੍ਹਨਾ ਸ਼ੁਰੂ ਹੁੰਦਾ ਹੈ। ਮੈਲਾ ਕਦੇ ਨਾ ਹੋਵੇ ਨਹਿ ਲਾਗੈ ਦਾਗਾ। ਪਾਤਸ਼ਾਹ ਕਹਿੰਦੇ ਹਨ ਕਿ ਇਹ ਐਸਾ ਰੰਗ ਹੈ ਜਿਹੜਾ ਕਦੇ ਮੈਲਾ ਨਹੀਂ ਹੋ ਸਕਦਾ। ਦੁਨੀਆ ਦੇ ਜਿਤਨੇ ਵੀ ਰੰਗ ਹਨ, ਉਹ ਸਮੇਂ-ਸਮੇਂ ਅਨੁਸਾਰ ਬਦਲਦੇ ਰਹਿੰਦੇ ਹਨ, ਫਿੱਕੇ ਪੈਂਦੇ ਰਹਿੰਦੇ ਹਨ, ਦਾਗੀ ਵੀ ਹੋ ਜਾਂਦੇ ਹਨ, ਪਰ ਜਿਹੜਾ ਨਾਮ ਦਾ ਰੰਗ ਹੈ ਉਹ ਨਾ ਕਦੇ ਫਿੱਕਾ ਪੈ ਸਕਦਾ ਹੈ ਤੇ ਨਾ ਹੀ ਕਦੇ ਦਾਗੀ ਹੋ ਸਕਦਾ ਹੈ। ਦੂਜੇ ਪਾਸੇ ਪਾਤਸ਼ਾਹ ਜੀ ਨੇ ਸ਼ਬਦ ਦੇ ਵਿੱਚ ਉਚਾਰਨ ਕੀਤਾ ਹੈ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਜਿਹੜੇ ਸੱਚੇ ਨਾਮ ਦੇ ਵਿੱਚ ਰੰਗੇ ਜਾਂਦੇ ਹਨ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਉਹ ਰੰਗ ਜਿਹੜਾ ਹੈ ਜਿਸ ਦੇ ਵਿੱਚ ਗੁਰਸਿੱਖ ਪਿਆਰੇ ਰੰਗੇ ਜਾਂਦੇ ਹਨ, ਉਹ ਰੰਗ ਗੁਰੂ ਦੀ ਕਿਰਪਾ ਸਦਕਾ ਹੀ ਚੜ੍ਹਦਾ ਹੈ। ਫਿਰ ਪਾਤਸ਼ਾਹ ਜੀ ਨੇ ਤੀਸਰੇ ਸ਼ਬਦ ਦੇ ਵਿੱਚ ਸਾਨੂੰ ਸ਼ਬਦ ਉਚਾਰਨ ਕਰਕੇ ਸਮਝਾਉਣਾ ਕੀਤਾ ਹੈ, ਕਾਇਆ ਰੰਗਣ ਜੇ ਥੀਐ ਪਿਆਰੇ ਪਾਈਐ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾਂ ਕੇ ਪਾਸ, ਧੂੜ ਤਿਨਾਂ ਕੀ ਜੇ ਮਿਲੇ ਜੀ ਕਹੋ ਨਾਨਕ ਕੀ ਅਰਦਾਸ। ਹੁਣ ਮਹਾਰਾਜ ਕਹਿੰਦੇ ਰੰਗ ਜਿਹੜਾ ਆ ਉਹ ਆਤਮਿਕ ਰੂਪ ਦੇ ਨਾਲ ਚੜ੍ਹਨਾ ਜ਼ਰੂਰੀ ਹੈ, ਸਰੀਰਕ ਰੂਪ ਤੱਕ ਨਹੀਂ।
ਇਹ ਜਿਹੜੇ ਬਾਹਰੀ ਰੰਗ ਅਸੀਂ ਹੋਲੀ ਦੇ ਖੇਲਦੇ ਹਾਂ, ਇਹ ਸਾਡੇ ਸਰੀਰ ਨੂੰ ਚੜ੍ਹਦੇ ਹਨ, ਪਰ ਮਹਾਰਾਜ ਕਹਿੰਦੇ ਕਾਇਆ ਰੰਗਣ, ਕਾਇਆ ਕਹਿੰਦੇ ਹਨ ਆਤਮਾ ਨੂੰ, ਰੂਹ ਨੂੰ। ਕਾਇਆ ਰੰਗਣ ਜੇ ਥੀਏ ਪਿਆਰੇ ਪਾਈਐ ਨੌ ਮਜੀਠ। ਹੁਣ ਭੱਠੀ ਦੇ ਵਿੱਚ ਜਿਹੜਾ ਕੱਪੜੇ ਨੂੰ ਰੰਗ ਚਾੜ੍ਹਿਆ ਜਾਂਦਾ ਹੈ, ਜਿਹੜਾ ਪੱਕਦਾ ਹੈ ਭੱਠ ਦੇ ਵਿੱਚ, ਐਦਾਂ ਦਾ ਰੰਗ ਚੜ੍ਹਨਾ ਜ਼ਰੂਰੀ ਹੈ। ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਕਹਿੰਦੇ ਜਦੋਂ ਪਰਮਾਤਮਾ ਦਇਆ ਦੇ ਘਰ ਵਿੱਚ ਆ ਕਰਕੇ ਰੰਗ ਆਪਣੇ ਗੁਰਸਿੱਖ ਪਿਆਰਿਆਂ ਨੂੰ ਚਾੜ੍ਹਦਾ ਹੈ ਤੇ ਐਦਾਂ ਦਾ ਰੰਗ ਦੁਨੀਆ ਤੇ ਕਿਤੇ ਵੀ ਦੇਖਣ ਨੂੰ ਨਹੀਂ ਮਿਲ ਸਕਦਾ। ਜਿਨ ਕੇ ਚੋਲੇ ਰਤੜੇ ਪਿਆਰੇ, ਇਹ ਸਰੀਰ ਨੂੰ ਚੋਲਾ ਪਾਤਸ਼ਾਹ ਜੀ ਨੇ ਉਦਾਹਰਨ ਦੇ ਕਰਕੇ ਸਮਝਾਇਆ ਹੈ ਕਿ ਇਹ ਬੰਦੇ ਜਿਹੜਾ ਸਰੀਰ ਰੂਪੀ ਚੋਲਾ ਹੈ, ਇਸ ਨੂੰ ਜਦੋਂ ਪਰਮਾਤਮਾ ਪਾਸੋਂ ਰੰਗ ਚਾੜ੍ਹਿਆ ਜਾਂਦਾ ਹੈ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾਂ ਕੇ ਪਾਸ, ਉਹ ਫਿਰ ਹਮੇਸ਼ਾ ਹੀ ਖੁਸ਼ਹਾਲ ਰਹਿੰਦੇ ਹਨ, ਖੁਸ਼ ਰਹਿੰਦੇ ਹਨ, ਉਹਨਾਂ ਦਾ ਜੀਵਨ ਜਿਹੜਾ ਹੈ ਖੁਸ਼ ਰਹਿੰਦਾ ਹੈ, ਖੁਸ਼ਹਾਲ ਰਹਿੰਦਾ ਹੈ। ਧੂੜ ਤਿਨਾਂ ਕੀ ਜੇ ਮਿਲੈ ਜੀ, ਕਹਿੰਦੇ ਜਿਹੜੇ ਗੁਰਸਿੱਖ ਪਿਆਰਿਆਂ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਜਿਹੜੇ ਉਸ ਪ੍ਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹਨ। ਹੇ ਵਾਹਿਗੁਰੂ ਕਿਰਪਾ ਕਰੋ ਕਿਸੇ ਐਸੇ ਗੁਰਸਿੱਖਾਂ ਦੀ ਚਰਨ ਧੂੜ ਸਾਨੂੰ ਪ੍ਰਾਪਤ ਹੋ ਜਾਵੇ ਤੇ ਅਸੀਂ ਉਹਨਾਂ ਦੀ ਸੰਗਤ ਕਰ ਕਰ ਕਰਕੇ ਭਵ ਸਾਗਰ ਤੋਂ ਪਾਰ ਹੋ ਸਕੀਏ। ਪਾਤਸ਼ਾਹ ਜੀ ਨੇ ਸਾਨੂੰ ਵਿਲੱਖਣ ਇਤਿਹਾਸ ਰਚ ਕੇ ਸਾਨੂੰ ਬਖਸ਼ਿਸ਼ ਕੀਤਾ ਹੈ। ਵਿਲੱਖਣ ਕਿਹਨੂੰ ਕਹਿੰਦੇ ਹਨ? ਜਿਹੜਾ ਦੁਨੀਆ ਤੋਂ ਹਟ ਕੇ ਹੋਵੇ, ਦੁਨੀਆ 'ਚ ਪਹਿਲਾਂ ਕਦੇ ਕੋਈ ਇਤਿਹਾਸ ਬਣਿਆ ਹੀ ਨਾ ਹੋਵੇ, ਉਹਨੂੰ ਕਹਿੰਦੇ ਹਨ ਵਿਲੱਖਣ ਇਤਿਹਾਸ। ਹੁਣ ਇਤਿਹਾਸ ਤੇ ਪਾਤਸ਼ਾਹ ਜੀ ਨੇ ਹੋਲੀ ਦੇ ਰੰਗਾਂ ਤੋਂ ਸਾਨੂੰ ਹਟ ਕੇ ਹੋਲਾ ਮਹੱਲਾ ਬਖਸ਼ਿਸ਼ ਕੀਤਾ। ਹੁਣ ਹੋਲਾ ਮਹੱਲਾ ਕਿਸ ਤਰ੍ਹਾਂ ਮਨਾਇਆ ਜਾਂਦਾ ਹੈ? ਪਾਤਸ਼ਾਹ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਪਣੇ ਸਿੰਘਾਂ ਦੇ ਦੋ ਟੋਲੇ ਬਣਾ ਲੈਂਦੇ ਹਨ, ਦੋ ਜਥੇ ਬਣਾ ਲੈਂਦੇ ਹਨ, ਜਿਨ੍ਹਾਂ ਦੀ ਨਕਲੀ ਕਹਿ ਲਓ, ਜਿਸ ਨੂੰ ਅਸੀਂ ਆਰਟੀਫਿਸ਼ੀਅਲ ਕਹਿ ਸਕਦੇ ਹਾਂ, ਕਿ ਦਿਖਾਵੇ ਦੀ ਇੱਕ ਲੜਾਈ ਕਰਾਉਂਦੇ ਸਨ ਤੇ ਹੁਕਮ ਕਰਦੇ ਸਨ ਜਿਹੜੇ ਕਿਲ੍ਹਾ ਲੋਹਗੜ੍ਹ ਨੂੰ ਜਿੱਤ ਕੇ ਦਿਖਾਉਣਗੇ ਉਹ ਮੇਰੇ ਜੇਤੂ ਸਿੰਘ ਹੋਣਗੇ। ਤੇ ਜਦੋਂ ਪਾਤਸ਼ਾਹ ਜੀ ਦੇ ਸਿੰਘ ਜਿਹੜੇ ਜਿੱਤ ਜਾਂਦੇ ਸਨ, ਉਹਨਾਂ ਨੂੰ ਪਾਤਸ਼ਾਹ ਜੀ ਇਨਾਮ ਦਿੰਦੇ ਸਨ, ਥਾਪੜਾ ਦਿੰਦੇ ਸਨ ਕਿ ਬਹੁਤ ਵਧੀਆ ਮੇਰੇ ਸਿੰਘ ਲੜੇ ਹਨ, ਬਹੁਤ ਵਧੀਆ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਜੰਗ ਜਿੱਤੀ ਹੈ, ਜੇਤੂ ਕਰਾਰ ਪਾਤਸ਼ਾਹ ਜੀ ਦਿੰਦੇ ਸਨ।
ਤੇ ਜਿਹੜੇ ਹਾਰ ਜਾਂਦੇ ਸਨ, ਉਹਨਾਂ ਨੂੰ ਪਾਤਸ਼ਾਹ ਜੀ ਫਿਰ ਹੋਰ ਸਿਖਲਾਈ ਦਿੰਦੇ ਸਨ। ਘੋੜਸਵਾਰੀ ਦੀ ਸਵਾਰੀ ਸਿਖਲਾਈ ਦੇਣੀ, ਗੱਤਕੇ ਦੀ ਸਿਖਲਾਈ ਦੇਣੀ, ਸ਼ਸਤਰਾਂ ਦੀ ਸਿਖਲਾਈ ਦੇਣੀ। ਤੇ ਪਾਤਸ਼ਾਹ ਜੀ ਉਸ ਜਥੇ ਨੂੰ ਫਿਰ ਸਿਖਾ ਕੇ ਅਗਲੇ ਦਿਨ ਫਿਰ ਦੁਬਾਰਾ ਜੰਗ ਕਰਵਾਈ ਜਾਂਦੀ ਸੀ। ਤੇ ਜਿਹੜੇ ਅਗਲੇ ਦਿਨ ਜਿੱਤ ਜਾਂਦੇ ਸਨ, ਪਾਤਸ਼ਾਹ ਜੀ ਫਿਰ ਦਇਆ ਦੇ ਘਰ ਵਿੱਚ ਆ ਕਰਕੇ ਉਹਨਾਂ ਨੂੰ ਇਨਾਮ ਦਿੰਦੇ ਸਨ। ਜਿੱਥੇ ਦੁਨਿਆਵੀ ਦਾਤਾਂ ਦੀ ਇਨਾਮ ਦਿੰਦੇ ਸਨ, ਉੱਥੇ ਪਾਤਸ਼ਾਹ ਜੀ ਆਪਣੀ ਗਲਵੱਕੜੀ ਦੇ ਵਿੱਚ ਵੀ ਲੈਂਦੇ ਸਨ। ਬਹੁਤ ਪਾਤਸ਼ਾਹ ਜੀ ਖੁਸ਼ੀਆਂ ਬਖਸ਼ਦੇ ਸਨ ਆਪਣੇ ਸਿੰਘਾਂ ਨੂੰ। ਤੇ ਇਸ ਖੇਡ ਨੂੰ ਦੇਖ ਕਰਕੇ ਕਵੀ ਸੁਮੇਰ ਸਿੰਘ ਜੀ ਨੇ ਲਿਖਿਆ ਹੈ, ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਕਿ ਲੋਕਾਂ ਦੀ ਤਾਂ ਹੋਲੀ ਹੋ ਸਕਦੀ ਹੈ ਤੇ ਖਾਲਸੇ ਦਾ ਹੋਲਾ ਸਜਿਆ ਕਰੇਗਾ, ਤੇ ਇਹ ਹੋਲਾ ਐਸਾ ਸਜੇਗਾ ਕਿ ਦੁਨੀਆ ਦੇਖੇਗੀ ਇਸ ਰੰਗ ਨੂੰ। ਤੇ ਵਾਕਈ ਹੀ ਅੱਜ ਵੀ ਉਹ ਜੋ ਆਨੰਦ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਦੇਖਣ ਨੂੰ ਮਿਲਦਾ ਹੈ, ਉਹ ਦੁਨੀਆ ਤੇ ਐਸਾ ਇਤਿਹਾਸ ਰਚਿਆ ਹੈ ਜਿਹੜਾ ਦੁਨੀਆ ਦੇ ਵਿੱਚ ਕਦੇ ਦੁਬਾਰਾ ਐਸਾ ਇਤਿਹਾਸ ਨਾ ਕੋਈ ਬਣਾ ਸਕਦਾ ਹੈ ਤੇ ਨਾ ਹੀ ਕਿਸੇ ਦੇ ਬਣਾਉਣ ਦੇ ਲਾਇਕ ਹੈ। ਕੋਈ ਇਸ ਖੇਡ ਨੂੰ ਆਪਣੀ ਮਰਜ਼ੀ ਨਾਲ ਤਿਆਰ ਨਹੀਂ ਕਰ ਸਕਦਾ ਜੋ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਖੇਡ ਸਾਨੂੰ ਬਖਸ਼ਿਸ਼ ਕੀਤੀ ਹੈ। ਸੋ ਅਸੀਂ ਇਹਨਾਂ ਗੱਲਾਂ ਨੂੰ ਹਮੇਸ਼ਾ ਸਮਝਣ ਦਾ ਯਤਨ ਕਰੀਏ ਕਿ ਸੱਚ ਕੀ ਹੈ, ਇਤਿਹਾਸ ਕੀ ਹੈ। ਇਤਿਹਾਸ ਨੂੰ ਪੜ੍ਹਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਹੋਈਆਂ ਭੁੱਲਾਂ ਦੀ ਖਿਮਾ। ਆਓ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।